ਦੋਸਤੋ, ਅੱਜ ਦੀਆਂ ਤਿੰਨ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਪਹਿਲੀ ਘਟਨਾ ਜਲੰਧਰ ਤੋਂ ਆ ਰਹੀ ਹੈ ਕਿ ਪਲਟੀ ਕਾਰ ਨੂੰ ਲੱਗੀ ਅੱਗ, ਅਤੇ ਦੂਜੀ ਖਬਰ ਜਿਹੜੀ ਨਵਾਂ ਸ਼ਹਿਰ ਤੋਂ ਆ ਰਹੀ ਹੈ, ਇੱਕ ਵਕੀਲ ਧੀ ਨੇ ਕੀਤਾ ਆਪਣੇ ਪਿਓ ਦਾ ਅੰਤਿਮ ਸੰਸਕਾਰ, ਅਤੇ ਤੀਜੀ ਖਬਰ ਫਤਿਹਗੜ੍ਹ ਦੇ ਇੱਕ ਇਲਾਕੇ 'ਚ ਆ ਰਹੀ ਆ, ਪੰਜਾਂ ਵਿਅਕਤੀਆਂ ਦੇ ਵਿੱਚੋਂ ਦੋ ਨੌਜਵਾਨਾਂ ਦੀ ਗਈ ਮੌਤ। ਇਹਨਾਂ ਤਿੰਨਾਂ ਖਬਰਾਂ ਬਾਰੇ ਤੁਹਾਨੂੰ ਅੱਗੇ ਜਾਣਕਾਰੀ ਦਿੰਨੇ ਆ। ਜਿਹੜੀ ਪਹਿਲੀ ਖਬਰ ਜਲੰਧਰ ਤੋਂ ਆ ਰਹੀ ਆ, ਦੱਸਿਆ ਇਹ ਜਾ ਰਿਹਾ ਕਿ ਜਲੰਧਰ ਦੇ ਇੱਕ ਰੋਡ ਤੇ ਸੜਕ ਜਿਹੜਾ ਸੜਕ ਤੇ ਹਾਦਸਾ ਜਿਹੜਾ ਵਾਪਰਿਆ ਹੈ, ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਦੱਸਿਆ ਇਹ ਜਾ ਰਿਹਾ ਕਿ ਇੱਕ ਜਿਹੜਾ ਨੌਜਵਾਨ ਆ ਉਹ ਗੱਡੀ ਦੇ ਵਿੱਚ ਜਾ ਰਿਹਾ ਸੀ ਤੇਜ਼ ਰਫ਼ਤਾਰ ਦੇ ਨਾਲ, ਜਦੋਂ ਉਹ ਗੱਡੀ ਸਰੀਂ ਦੇ ਵਿੱਚ ਜਾ ਕੇ ਵੱਜੀ ਤਾਂ ਉਹ ਜਿਹੜੀ ਗੱਡੀ ਪਲਟੀ ਜਾਂਦੀ ਹੈ ਤੇ ਗੱਡੀ ਪਲਟਣ ਤੋਂ ਬਾਅਦ ਉਸ ਗੱਡੀ ਨੂੰ ਅੱਗ ਲੱਗ ਜਾਂਦੀ ਆ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਜਿਹੜੀ ਉਹ ਗੱਡੀ ਆ, ਅਲਟੋ ਕਾਰ ਹੈ ਜਿਹੜੀ, ਉਹਨੂੰ ਜਦੋਂ ਅੱਗ ਲੱਗ ਜਾਂਦੀ ਹੈ ਤਾਂ ਉਹ ਕਿਵੇਂ ਸੜ ਕੇ ਸੁਆਹ ਹੋ ਜਾਂਦੀ ਹੈ। ਤੇ ਉੱਥੋਂ ਦੇ ਜਿਹੜੇ ਲੋਕ ਹੁੰਦੇ ਆ, ਜਦੋਂ ਇਹ ਘਟਨਾ ਵਾਪਰਦੀ ਹੈ ਤਾਂ ਲੋਕਾਂ ਦੇ ਵਿੱਚ ਹਫੜਾ ਦਫੜੀ ਪੈ ਜਾਂਦੀ ਆ, ਚੀਕ ਚਿੰਘਾੜਾ ਜਿਹੜਾ ਪੈਣਾ ਸ਼ੁਰੂ ਹੋ ਜਾਂਦਾ ਹੈ। ਤਾਂ ਰਾਹਗੀਰਾਂ ਦੀ ਮਦਦ ਦੁਆਰਾ ਜਿਹੜਾ ਉਹ ਨੌਜਵਾਨ ਨੂੰ ਕੱਢ ਕੇ ਗੱਡੀ ਦੇ ਵਿੱਚੋਂ ਹਸਪੀਟਲ ਦੇ ਵਿੱਚ ਪਹੁੰਚਾਇਆ ਜਾਂਦਾ ਹੈ। ਤਾਂ ਜਦੋਂ ਉਸ ਨੂੰ ਹਸਪੀਟਲ ਵਿੱਚ ਪਹੁੰਚਾਇਆ ਜਾਂਦਾ ਤਾਂ ਡਾਕਟਰਾਂ ਦਾ ਕਹਿਣਾ ਇਹ ਹੈ ਕਿ ਜਿਹੜਾ ਉਹ ਨੌਜਵਾਨ ਸੀ ਉਸ ਦਾ ਜਿਹੜਾ ਇੱਕ ਤਾਂ ਚੂਲਾ ਟੁੱਟ ਗਿਆ ਤੇ ਇੱਕ ਪੈਰ ਜਿਹੜਾ ਦਾ ਫ੍ਰੈਕਚਰ ਹੋ ਗਿਆ ਤੇ ਜ਼ਖਮੀ ਬਹੁਤ ਹੋ ਗਿਆ ਹੈ, ਤਾਂ ਉਸ ਨੂੰ ਜਲੰਧਰ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ। ਤੁਹਾਨੂੰ ਫੇਰ ਦੱਸ ਦਈਏ ਕਿ ਇਹ ਜਿਹੜੀ ਖਬਰ ਆ ਜਲੰਧਰ ਤੋਂ ਆ ਰਹੀ ਹੈ। ਜਲੰਧਰ ਦੇ ਇੱਕ ਰੋਡ ਤੇ ਜਿਹੜਾ ਅਲਟੋ ਕਾਰ ਦੇ ਨਾਲ ਸੜਕ ਹਾਦਸਾ ਵਾਪਰਿਆ ਹੈ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਖਬਰ ਜਲੰਧਰ ਦੀ ਇੱਕ ਰੋਡ ਤੋਂ ਆ ਰਹੀ ਹੈ ਕਿ ਇੱਕ ਨੌਜਵਾਨ ਜਿਹੜਾ ਅਲਟੋ ਗੱਡੀ ਤੇ ਜਾ ਰਿਹਾ ਸੀ ਤਾਂ ਉਹ ਜਿਹੜੀ ਅਲਟੋ ਗੱਡੀ ਅਚਾਨਕ ਇੱਕ ਸਰੀਹ ਦੇ ਨਾਲ ਵੱਜਦੀ ਆ ਤੇ ਸਰੀਹ ਦੇ ਨਾਲ ਜਦੋਂ ਵੱਜਦੀ ਆ ਤੇ ਉਹ ਪਲਟ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਗੱਡੀ ਜਿਹੜੀ ਉਹ ਪਲਟੀ ਜਾਂਦੀ ਹੈ ਤਾਂ ਉਸ ਨੂੰ ਅੱਗ ਲੱਗ ਜਾਂਦੀ ਆ। ਅੱਗ ਲੱਗਣ ਦੇ ਨਾਲ ਜਿਹੜੀ ਉਹ ਸਾਰੀ ਆਲਟੋ ਗੱਡੀ ਆ ਅੱਗ ਦੀ ਚਪੇਟ ਵਿੱਚ ਆਈ ਜਾਂਦੀ ਤੇ ਸੜ ਕੇ ਸੁਆਹ ਹੋ ਜਾਂਦੀ ਆ, ਤੇ ਰਾਹਗੀਰਾਂ ਦੀ ਮਦਦ ਦੁਆਰਾ ਉਸ ਵਿਅਕਤੀ ਨੂੰ ਬਾਹਰ ਕੱਢ ਕੇ ਹਸਪੀਟਲ ਦੇ ਵਿੱਚ ਪਹੁੰਚਾਇਆ ਜਾਂਦਾ। ਜਦੋਂ ਇਹ ਘਟਨਾ ਵਾਪਰਦੀ ਹੈ ਤਾਂ ਉੱਥੋਂ ਦੇ ਜਿਹੜੇ ਲੋਕਾਂ ਦੇ ਵਿੱਚ ਹਫੜਾ ਦਫੜੀ ਪੈਦਾ ਹੋ ਜਾਂਦੀ ਆ, ਚੀਕ ਚਿੰਘਾੜਾ ਪੈ ਜਾਂਦਾ, ਤੇ ਪਰ ਰਾਹਗੀਰਾਂ ਤੇ ਲੋਕਾਂ ਦੀ ਮਦਦ ਦੁਆਰਾ ਉਸ ਨੌਜਵਾਨ ਨੂੰ ਬਾਹਰ ਕੱਢ ਕੇ ਉਸ ਨੂੰ ਜਲੰਧਰ ਦੇ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ। ਤੇ ਡਾਕਟਰਾਂ ਦਾ ਇਹ ਕਹਿਣਾ ਹੈ ਕਿ ਜਿਹੜਾ ਇਹ ਨੌਜਵਾਨ ਆ ਉਸ ਦੀ ਇੱਕ ਤਾਂ ਉਹਦਾ ਚੂਲਾ ਟੁੱਟ ਗਿਆ ਹੈ ਤੇ ਇੱਕ ਉਸ ਦੀ ਜਿਹੜੀ ਪੈਰ ਦੀ ਹੱਡੀ ਫ੍ਰੈਕਚਰ ਹੋ ਗਈ ਆ। ਤੁਹਾਨੂੰ ਫਿਰ ਇੱਕ ਵਾਰੀ ਦੱਸ ਦਈਏ ਕਿ ਇਹ ਜਿਹੜੀ ਖਬਰ ਆ ਜਲੰਧਰ ਤੋਂ ਆ ਰਹੀ ਆ। ਦੱਸਿਆ ਇਹ ਜਾ ਰਿਹਾ ਕਿ ਇੱਕ ਨੌਜਵਾਨ ਆਲਟੋ ਕਾਰ ਵਿੱਚ ਜਾ ਰਿਹਾ ਸੀ ਤਾਂ ਉਹ ਜਿਹੜੀ ਕਾਰ ਆ ਉਹ ਸਰੀਰ ਦੇ ਇੱਕ ਦਰਖਤ ਦੇ ਵਿੱਚ ਜਾ ਕੇ ਵੱਜਦੀ ਆ, ਟਕਰਾਅ ਹੋ ਜਾਂਦਾ, ਜਿਹਦੇ ਕਰਕੇ ਉਹ ਗੱਡੀ ਪਲਟੀ ਜਾਂਦੀ ਆ ਤੇ ਉਸ ਗੱਡੀ ਦੇ ਵਿੱਚ ਜਿਹੜਾ ਇੱਕ ਨੌਜਵਾਨ ਆ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦਾ ਹੈ। ਪਰ ਜਿਹੜੇ ਰਾਹਗੀਰ ਆ ਉਹਨਾਂ ਦੀ ਮਦਦ ਦੁਆਰਾ ਉਸ ਨੌਜਵਾਨ ਨੂੰ ਬਾਹਰ ਕੱਢਿਆ ਜਾਂਦਾ ਹੈ ਤਾਂ ਹਸਪੀਟਲ ਦੇ ਵਿੱਚ ਉਸ ਨੂੰ ਭੇਜਿਆ ਜਾਂਦਾ ਹੈ। ਤਾਂ ਜਦੋਂ ਉਸ ਨੂੰ ਹਸਪੀਟਲ ਦੇ ਵਿੱਚ ਭੇਜਿਆ ਜਾਂਦਾ ਤਾਂ ਡਾਕਟਰਾਂ ਦੀ ਡਾਕਟਰਾਂ ਦਾ ਇਹ ਕਹਿਣਾ ਕਿ ਜਿਹੜਾ ਉਹ ਨੌਜਵਾਨ ਆ, ਉਸਦਾ ਇੱਕ ਚੂਲਾ ਟੁੱਟ ਜਾਂਦਾ ਤੇ ਪੈਰ ਦੀ ਜਿਹੜੀ ਹੱਡੀ ਕਰੈਂਕ ਹੋ ਜਾਂਦੀ ਆ, ਫ੍ਰੈਕਚਰ ਹੋ ਜਾਂਦੀ ਆ। ਤਾਂ ਤੁਹਾਨੂੰ ਇਸ ਪ੍ਰਤੀ ਕੀ ਲੱਗਦਾ ਹੈ ਕਿ ਤੁਹਾਨੂੰ ਪਤਾ ਲੱਗ ਤੁਹਾਨੂੰ ਪਤਾ ਇਹ ਹੈਗਾ ਕਿ ਜਿਹੜੇ ਅੱਜ ਕੱਲ੍ਹ ਦੇ ਲੋਕ ਆ, ਕਿੰਨੀ ਤੇਜ਼ ਰਫ਼ਤਾਰ ਦੇ ਨਾਲ ਜਿਹੜੇ ਆਪਣੇ ਵਾਹਨਾਂ ਦੀ ਵਰਤੋਂ ਕਰਦੇ ਆ, ਤੇ ਉਸ ਇਹ ਜਿਹੜੀਆਂ ਘਟਨਾਵਾਂ ਹੁੰਦੀਆਂ ਨੇ, ਸੜਕ ਹਾਦਸੇ ਦੀਆਂ ਦੁਰਘਟਨਾਵਾਂ ਦਿਨ ਬ ਦਿਨ ਵੱਧਦੀਆਂ ਜਾ ਰਹੀਆਂ ਨੇ, ਤੇ ਲੋਕਾਂ ਨੂੰ ਜਿਹੜੇ ਇਨ ਆਪਣੇ ਵਾਹਨਾਂ ਦੀ ਜਿਹੜੀ ਰਫ਼ਤਾਰ ਘੱਟ ਕਰਕੇ ਚਲਾਉਣੀ ਚਾਹੀਦੀ ਆ। ਅਤੇ ਦੂਜੀ ਖਬਰ ਜਿਹੜੀ ਆ, ਉਹ ਨਵਾਂ ਸ਼ਹਿਰ ਤੋਂ ਆ ਰਹੀ ਆ ਕਿ ਇੱਕ ਵਕੀਲ ਧੀ ਨੇ ਆਪਣੇ ਹੀ ਪਿਤਾ ਦਾ ਕੀਤਾ ਅੰਤਿਮ ਸੰਸਕਾਰ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ ਕਿ ਨਵਾਂ ਸ਼ਹਿਰ ਦੇ ਵਿੱਚ ਇੱਕ ਕੁੜੀ ਜਿਹਦਾ ਜਿਹੜੀ ਉਸਨੇ ਵਕੀਲ ਦਾ ਕੋਰਸ ਕੀਤਾ ਸੀ, ਤਾਂ ਉਸ ਕੁੜੀ ਨੇ ਆਪਣੇ ਹੀ ਪਿਤਾ ਦਾ ਕੀਤਾ ਅੰਤਿਮ ਸੰਸਕਾਰ। ਤੇ ਉੱਥੋਂ ਦੇ ਜਿਹੜੇ ਲੋਕ ਆ, ਉਹਨਾਂ ਦੇ ਇਹ ਬਿਆਨ ਆਏ ਆ ਕਿ ਅੱਜ ਕੱਲ੍ਹ ਜਿਹੜੀਆਂ ਕੁੜੀਆਂ ਨੇ ਮੁੰਡਿਆਂ ਨਾਲੋਂ ਘੱਟ ਨਹੀਂ ਆ, ਕਿਉਂਕਿ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਜਿਹੜੀ ਉਹ ਕੁੜੀ ਆ, ਉਸ ਨੇ ਆਪਣੇ ਪਿਤਾ ਦਾ ਹੀ ਆਪਣੇ ਹੱਥੀਂ ਜਿਹੜਾ ਪੂਰੇ ਅੰਤਿਮ ਸੰਸਕਾਰ ਦੀਆਂ ਰਸਮਾਂ ਪੂਰੀਆਂ ਕੀਤੀਆਂ ਨੇ। ਤੇ ਲੋਕਾਂ ਨੇ ਕਿਹਾ ਕਿ ਅੱਜ ਕੱਲ੍ਹ ਜਿਹੜੀਆਂ ਕੁੜੀਆਂ ਨੇ ਮੁੰਡਿਆਂ ਨਾਲੋਂ ਘੱਟ ਨਹੀਂ ਆ। ਤੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਉਹ ਜਿਹੜੀ ਵਕੀਲ ਧੀ ਆ, ਉਹ ਆਪਣੇ ਪਿਤਾ ਦੇ ਅੰਤਿਮ ਸੰਸਕਾਰ ਦੀਆਂ ਜਿੰਨੀਆਂ ਵੀ ਰਸਮਾਂ ਹੁੰਦੀਆਂ ਨੇ ਪੂਰੇ ਮਨ ਦੇ ਨਾਲ ਨਿਭਾਉਂਦੀ ਆ। ਤੇ ਇਹ ਇੱਕ ਨਵੀਂ ਮਿਸਾਲ ਜਿਹੜੀ ਖੜੀ ਹੋ ਰਹੀ ਹੈ ਕਿ ਅੱਜ ਕੱਲ੍ਹ ਜਿਹੜੀਆਂ ਕੁੜੀਆਂ ਮੁੰਡਿਆਂ ਨਾਲੋਂ ਘੱਟ ਨਹੀਂ ਆ। ਦੁਬਾਰਾ ਤੁਹਾਨੂੰ ਫੇਰ ਦੱਸ ਦਈਏ ਕਿ ਇਹ ਜਿਹੜੀ ਖਬਰ ਆ ਨਵਾਂ ਸ਼ਹਿਰ ਤੋਂ ਆ ਰਹੀ ਆ। ਦੱਸਿਆ ਇਹ ਜਾ ਰਿਹਾ ਹੈ ਕਿ ਜਿਹੜੀ ਉਹ ਵਕੀਲ ਕੁੜੀ ਆ, ਉਸ ਨੇ ਆਪਣੇ ਪਿਤਾ ਦਾ ਅੰਤਿਮ ਸੰਸਕਾਰ ਖੁਦ ਕੀਤਾ ਹੈ। ਉਸ ਨੇ ਉਸ ਦਾ ਜਿਹੜਾ ਅੰਤਿਮ ਸੰਸਕਾਰ ਆ ਕਿਸੇ ਵੀ ਮੁੰਡੇ ਨੇ ਨਹੀਂ ਕੀਤਾ ਹੈ। ਪਰ ਜਦੋਂ ਕੁੜੀ ਅੰਤਿਮ ਸੰਸਕਾਰ ਦੀਆਂ ਰਸਮਾਂ ਨਿਭਾਉਂਦੀ ਹੁੰਦੀ ਆ, ਤਾਂ ਉੱਥੋਂ ਦੇ ਲੋਕ ਕਹਿੰਦੇ ਆ ਕਿ ਅੱਜ ਕੱਲ੍ਹ ਦੀਆਂ ਜਿਹੜੀਆਂ ਕੁੜੀਆਂ ਨੇ ਮੁੰਡਿਆਂ ਨਾਲੋਂ ਘੱਟ ਨਹੀਂ ਆ, ਕੋਈ ਵੀ ਕੰਮ ਜਿਹੜਾ ਮੁੰਡੇ ਕਰਦੇ ਆ ਕੁੜੀਆਂ ਵੀ ਕਰ ਸਕਦੀਆਂ ਨੇ। ਤਾਂ ਇਹ ਇੱਕ ਮਿਸਾਲ ਕੁੜੀਆਂ ਦੇ ਲਈ ਬਹੁਤ ਵੱਡੀ ਖੜੀ ਹੁੰਦੀ ਆ ਤੇ ਲੋਕਾਂ ਦੇ ਮਨਾਂ ਵਿੱਚ ਹੋਰ ਹੌਸਲਾ ਵਧਿਆ ਹੈ, ਕਿਉਂਕਿ ਅੱਜ ਕੱਲ੍ਹ ਜਿਹੜੇ ਜ਼ਿਆਦਾਤਰ ਮੁੰਡੇ ਨਸ਼ਿਆਂ ਦੀ ਆੜ ਵਿੱਚ ਆਪਣੇ ਆਪ ਦੀ ਜਿਹੜੀ ਜੀਵਨ ਲੀਲਾ ਸਮਾਪਤ ਕਰ ਲਈ ਕਰ ਲੈਂਦੇ ਆ। ਤੇ ਤੁਸੀਂ ਦੇਖ ਸਕਦੇ ਕਿ ਉਸ ਕੁੜੀ ਨੇ ਵੀ ਜਿਹੜੀ ਆਪਣੇ ਪਿਤਾ ਦੀ ਸਾਰੀ ਜੁੰਮੀ ਜ਼ਿੰਮੇਵਾਰੀ ਸਮਝ ਕੇ ਇਹ ਸਾਰੀਆਂ ਜਿਹੜੀਆਂ ਰਸਮਾਂ ਨਿਭਾਈਆਂ ਨੇ, ਕਿਉਂਕਿ ਅੱਜ ਕੱਲ੍ਹ ਜਿਹੜੇ ਨੌਜਵਾਨ ਆ ਉਹ ਨਸ਼ੇ ਦੇ ਵਿੱਚ ਵੜ ਜਾਂਦੇ ਆ ਤੇ ਉਹ ਆਪਣੀ ਜੀਵਨ ਦੀ ਲੀਲਾ ਸਮਾਪਤ ਕਰ ਲੈਂਦੇ ਆ। ਤਾਂ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦਾ ਜਿਹੜਾ ਨਸ਼ੇ ਦਾ ਦੌਰ ਆ ਕਿੰਨਾ ਵੱਧ ਗਿਆ ਏ। ਜਿਹੜੇ ਮੁੰਡੇ ਅੱਜ ਕੱਲ੍ਹ ਵਿਹਲ ਵਿਹਲੇ ਹੁੰਦੇ ਆ, ਕੋਈ ਕੰਮ ਧੰਦਾ ਨਹੀਂ ਹੁੰਦਾ, ਉਹ ਫਿਰ ਨਸ਼ਿਆਂ 'ਤੇ ਲੱਗ ਜਾਂਦੇ ਆ। ਉਹਦੇ ਨਾਲ ਇਕੱਲੇ ਮੁੰਡੇ ਨੂੰ ਨਹੀਂ ਘਾਟਾ ਪੈਂਦਾ, ਮੁੰਡੇ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਘਾਟਾ ਪੈਂਦਾ। ਤਾਂ ਇਸ ਦੇ ਲਈ ਅੱਜ ਕੱਲ੍ਹ ਮਾਪੇ ਦੁਖੀ ਹੋ ਕੇ ਇਹ ਕਹਿੰਦੇ ਆ ਕਿ ਇਸ ਤੋਂ ਵਧੀਆ ਹੁੰਦਾ ਕਿ ਸਾਡੇ ਇੱਕ ਕੁੜੀ ਹੋਰ ਹੁੰਦੀ, ਕਿਉਂਕਿ ਉਹ ਆਪਣੇ ਨਸ਼ੇੜੀ ਮੁੰਡਿਆਂ ਤੋਂ ਅੱਕ ਕੇ ਇਹੀ ਰੌਲਾ ਪਾਉਂਦੇ ਆ, ਇਹੀ ਰੋਂਦੇ ਆ ਕਿ ਸਾਡੀ ਇੱਕ ਕੁੜੀ ਹੋਰ ਹੁੰਦੀ, ਅਸੀਂ ਵਿਆਹ ਕੇ ਤੋਰ ਦਿੰਦੇ ਆ। ਤਾਂ ਇਸ ਦੇ ਗੱਲ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਇਹ ਜਿਹੜੀ ਖਬਰ ਕੁੜੀਆਂ ਦੇ ਲਈ ਬਹੁਤ ਹੀ ਮਿਸਾਲ ਖੜੀ ਹੁੰਦੀ ਆ ਕਿ ਅੱਜ ਕੱਲ੍ਹ ਜਿਹੜੀਆਂ ਕੁੜੀਆਂ ਮੁੰਡਿਆਂ ਨਾਲ ਘੱਟ ਨਹੀਂ ਆ, ਕੋਈ ਵੀ ਜਿਹੜਾ ਕੰਮ ਆ ਮੁੰਡੇ ਵੀ ਕਰ ਸਕਦੇ ਤੇ ਮੁੰਡਿਆਂ ਦੇ ਨਾਲ ਉਹ ਕੁੜੀਆਂ ਵੀ ਹੁਣ ਜਿਹੜੀਆਂ ਉਹ ਕੰਮ ਕਰ ਸਕਦੀਆਂ ਨੇ। ਅਤੇ ਤੀਜੀ ਖਬਰ ਜਿਹੜੀ ਫਤਿਹਗੜ੍ਹ ਤੋਂ ਆ ਰਹੀ ਹੈ, ਦੱਸਿਆ ਇਹ ਜਾ ਰਿਹਾ ਕਿ ਫਤਿਹਗੜ੍ਹ ਦੇ ਵਿੱਚ ਇੱਕ ਪਿੰਡ ਦੇ ਵਿੱਚ ਹੀ ਪੰਜ ਲੋਕਾਂ ਦੀ ਥਾਂ ਤੇ ਹੀ ਮੌਤ ਹੋ ਗਈ ਹੈ ਤੇ ਉਹਨਾਂ ਦੇ ਵਿੱਚੋਂ ਜਿਹੜੇ ਦੋ ਨੌਜਵਾਨ ਹੁੰਦੇ ਆ ਉਹ ਦੋਨੇ ਸਕੇ ਭਰਾ ਹੁੰਦੇ ਆ। ਉਹਨਾਂ ਦੀ ਮੌਤ ਕਿਉਂ ਹੋ ਜਾਂਦੀ ਹੈ, ਤੁਹਾਨੂੰ ਦੱਸ ਦਈਏ ਕਿ ਅੱਜ ਕੱਲ੍ਹ ਜਿਹੜਾ ਨਸ਼ੇ ਦਾ ਦੌਰ ਜ਼ਿਆਦਾ ਵੱਧ ਰਿਹਾ ਹੈ। ਲੋਕੀ ਜਿਹੜੇ ਨੌਜਵਾਨ ਅੱਜ ਕੱਲ੍ਹ ਨਸ਼ੇ ਦੀ ਜ਼ਿਆਦਾ ਵਰਤੋਂ ਕਰਨ ਲੱਗ ਜਾਂਦੇ ਆ ਤੇ ਓਵਰਡੋਜ਼ ਲਾਉਣ ਦੇ ਨਾਲ ਉਹ ਜਿਹੜੀ ਆਪਣੀ ਜੀਵਨ ਦੀ ਲੀਲਾ ਸਮਾਪਤ ਕਰ ਲੈਂਦੇ ਆ। ਤੁਹਾਨੂੰ ਮੈਂ ਪਹਿਲਾਂ ਹੀ ਇੱਕ ਇੱਕ ਖਬਰ ਵਿੱਚ ਦੱਸ ਚੁੱਕੀ ਹਾਂ ਕਿ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਆ ਨਸ਼ੇ ਦੀ ਆੜ ਵਿੱਚ ਲੱਗ ਜਾਂਦੇ ਆ, ਆਪਣੀ ਜਿਹੜੀ ਜੀਵਨ ਦੀ ਲੀਲਾ ਸਮਾਪਤ ਕਰ ਲੈਂਦੇ ਆ। ਤੇ ਹੁਣ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਜਿਹੜੇ ਪਰਿਵਾਰਕ ਮੈਂਬਰ ਆ ਕਿੱਦਾਂ ਭੁੱਬਾਂ ਮਾਰ ਕੇ ਰੋ ਰਹੇ ਆ। ਆਪਣੇ ਬਜ਼ੁਰਗ ਮਾਤਾ ਪਿਤਾ ਦੇ ਕਿੱਥੇ ਦਾ ਉਹਨਾਂ ਨੂੰ ਸਾਥ ਦੇਣਾ ਚਾਹੀਦਾ ਸੀ, ਉਹਨਾਂ ਦਾ ਬੁਢਾਪੇ ਦਾ ਸਹਾਰਾ ਬਣਨਾ ਚਾਹੀਦਾ ਸੀ, ਪਰ ਨਸ਼ੇ ਦੀ ਆੜ ਦੇ ਵਿੱਚ ਆ ਕੇ ਉਹਨਾਂ ਨੇ ਆਪਣੀ ਹੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਆ। ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ ਕਿ ਇਹ ਜਿਹੜੀ ਖਬਰ ਆ ਫਤਿਹਗੜ੍ਹ ਸਾਹਿਬ ਤੋਂ ਆ ਰਹੀ ਆ, ਫਤਿਹਗੜ੍ਹ ਦੇ ਇੱਕ ਪਿੰਡ ਚੋਂ ਆ ਰਹੀ ਆ ਕਿ ਪੰਜ ਵਿਅਕ ਪੰਜ ਨੌਜਵਾਨਾਂ ਦੇ ਵਿੱਚੋਂ ਦੋ ਨੌਜਵਾਨਾਂ ਦੀ ਮੌਤ ਹੋ ਗਈ ਆ। ਮੌਤ ਜਿਹੜੀ ਹੋਈ ਆ ਉਹਨਾਂ ਨੇ ਓਵਰਡੋਜ਼ ਜਿਹੜਾ ਡਰੱਗਜ਼ ਯੂਜ਼ ਕੀਤਾ ਸੀ ਤਾਂ ਉਹਨਾਂ ਦੀ ਥਾਂ ਤੇ ਮੌਤ ਹੋ ਜਾਂਦੀ ਹੈ। ਤੇ ਹੁਣ ਪਿੰਡ ਦੇ ਸਾਰੇ ਲੋਕਾਂ ਵੱਲੋਂ ਪ੍ਰ ਜਿਹੜਾ ਧਰਨਾ ਲਾਉਣਾ ਸ਼ੁਰੂ ਕਰ ਦਿੱਤਾ ਹੈ। ਉਹਨਾਂ ਦਾ ਇਹ ਕਹਿਣਾ ਕਿ ਜਿਹੜਾ ਨਸ਼ਾ ਅੱਜ ਕੱਲ੍ਹ ਭਗਵੰਤ ਮਾਨ ਦੀ ਸਰਕਾਰ ਨੇ ਕਿਹਾ ਸੀ ਵੀ ਜਦੋਂ ਸਾਡੀ ਸਰਕਾਰ ਬਣੂਗੀ ਤਾਂ ਨਸ਼ਾ ਜਿਹੜਾ ਅਸੀਂ ਬਣਦੀ ਸਰਕਾਰ ਹੀ ਨਾਲ ਦੀ ਨਾਲ ਅਸੀਂ ਜਿਹੜਾ ਖਤਮ ਕਰ ਦੇਵਾਂਗੇ, ਪਰ ਉਹਨਾਂ ਦੀ ਸਰਕਾਰ ਨੂੰ ਬਣੇ ਤਿੰਨ ਸਾਲ ਹੋ ਗਿਆ, ਉਹਨਾਂ ਨੇ ਜਿਹੜਾ ਨਸ਼ਾ ਜਿਹੜਾ ਬੰਦ ਨਹੀਂ ਕੀਤਾ, ਸਗੋਂ ਦੀ ਜਿਹੜਾ ਨਸ਼ਾ ਹੈ ਦਿਨ ਬ ਦਿਨ ਵੱਧਦਾ ਜਾ ਰਿਹਾ ਹੈ। ਤੇ ਜਿਹੜੀਆਂ ਨਸ਼ੇ ਦੇ ਨਾਲ ਰਿਲੇਟਡ ਇੰਨੀਆਂ ਖਬਰਾਂ ਆਉਂਦੀਆਂ ਨੇ ਉਹਨਾਂ ਦਾ ਇਹਨਾਂ ਵੱਲੀ ਕੋਈ ਧਿਆਨ ਨਹੀਂ ਆ, ਕਿਉਂਕਿ ਪਿੰਡ ਦੇ ਲੋਕਾਂ ਦਾ, ਪੰਜਾਬ ਦੇ ਲੋਕ ਬਹੁਤ ਜ਼ਿਆਦਾ ਜਿਹੜਾ ਆਪਦਾ ਨਸ਼ੇ ਨੂੰ ਲੈ ਕੇ ਰੋਸ ਪ੍ਰਗਟ ਕਰ ਰਹੇ ਆ ਕਿ ਨਸ਼ਾ ਹਾਲੇ ਤੱਕ ਜਿਹੜਾ ਖਤਮ ਨਹੀਂ ਹੋਇਆ। ਦਿਨ ਬ ਦਿਨ ਜਿਹੜੀਆਂ ਨਸ਼ੇ ਦੀਆਂ ਖਬਰਾਂ ਆ ਰਹੀਆਂ ਨੇ, ਨਸ਼ਾ ਵੱਧਦਾ ਜਾ ਰਿਹਾ ਹੈ ਤੇ ਜਿਹੜੇ ਨੌਜਵਾਨ ਆ ਨਸ਼ੇ ਦੀ ਵਰਤੋਂ ਕਰਦੇ ਆ ਤੇ ਉਹਨਾਂ ਦੀਆਂ ਮੌਤਾਂ ਦੀਆਂ ਜਿਹੜੀ ਖਬਰਾਂ ਵੱਧਦੀਆਂ ਜਾ ਰਹੀਆਂ ਨੇ। ਦੁਬਾਰਾ ਤੁਹਾਨੂੰ ਫੇਰ ਦੱਸ ਦਈਏ ਕਿ ਇਹ ਜਿਹੜੀ ਖਬਰ ਆ ਫਤਿਹਗੜ੍ਹ ਦੇ ਇੱਕ ਪਿੰਡ ਚੋਂ ਆ ਰਹੀ ਹੈ। ਦੱਸਿਆ ਇਹ ਜਾ ਰਿਹਾ ਪੰਜਾਂ ਨੌਜਵਾਨਾਂ ਦੇ ਵਿੱਚੋਂ ਜਿਹੜੇ ਦੋ ਨੌਜਵਾਨ ਸੀ, ਓਵਰ ਡਰੱਗਸ ਯੂਜ਼ ਕਰਨ ਦੇ ਨਾਲ ਉਹਨਾਂ ਦੀ ਮੌਤ ਹੋ ਗਈ ਆ ਤੇ ਜਿਹੜੇ ਪਰਿਵਾਰਕ ਮੈਂਬਰ ਆ, ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਹੈ। ਤੇ ਹੁਣ ਪਿੰਡ ਦੇ ਜਿਹੜੇ ਲੋਕ ਆ, ਉਹ ਉੱਥੇ ਪ੍ਰਦਰਸ਼ਨ ਉਹਨਾਂ ਨੇ ਲਾਉਣਾ ਸ਼ੁਰੂ ਕਰ ਦਿੱਤਾ, ਕਿਉਂਕਿ ਉਹਨਾਂ ਦਾ ਕਹਿਣਾ ਇਹ ਹੈ ਕਿ ਭ ਜਿਹੜੀ ਸਰਕਾਰ ਆ, ਉਹਨਾਂ ਨੇ ਕਿਹਾ ਸੀ, ਸਾਨੂੰ ਵਾਅਦੇ ਕੀਤੇ ਸੀ ਵੀ ਜਦੋਂ ਸਾਡੀ ਸਰਕਾਰ ਬਣੂਗੀ ਤਾਂ ਅਸੀਂ ਸਭ ਤੋਂ ਪਹਿਲਾਂ ਨਸ਼ਾ ਖਤਮ ਕਰਾਂਗੇ, ਪਰ ਨਸ਼ਾ ਖਤਮ ਕਰਨ ਦੀ ਬਜਾਏ ਜਿਹੜਾ ਨਸ਼ਾ ਵੱਧ ਰਿਹਾ ਹੈ, ਅੱਜ ਕੱਲ੍ਹ ਦੇ ਜਿਹੜੀਆਂ ਮੌਤਾਂ ਜ਼ਿਆਦਾ ਨਸ਼ੇ ਨਾਲ ਹੋ ਰਹੀਆਂ ਨੇ, ਤੇ ਉਹਨਾਂ ਨੇ ਜਿਹੜਾ ਇਹ ਰੋਸ਼ ਪ੍ਰਗਟ ਕੀਤਾ ਹੈ। ਤੁਹਾਨੂੰ ਇਸ ਪ੍ਰਤੀ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।